ਸੰਯੁਕਤ ਮੋਰਚਾ ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਲੋਕ ਮਾਰੂ ਨੀਤੀਆਂ ਬੰਦ ਕਰੋ, ਲੋਕ ਮਾਰੂ ਨੀਤੀਆਂ ਬੰਦ ਕਰੋ। ਬਿਜਲੀ ਬੋਰਡ ਦਾ ਨਿੱਜੀਕਰਨ ਕਰਨਾ ਬੰਦ ਕਰੋ। ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ, ਕੇਂਦਰ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਬਿਜਲੀ ਐਕਟ ਦੋ ਹਜ਼ਾਰ ਨੂੰ ਰੱਦ ਕਰੋ, ਚਾਰ ਲੇਬਰ ਨੂੰ ਰੱਦ ਕਰੋ।
ਕੇਂਦਰ ਸਰਕਾਰ ਵੱਲੋਂ ਜੋ ਬਿਜਲੀ ਐਕਟ ਨਵਾਂ ਲਿਆਂਦਾ ਜਾ ਰਿਹਾ ਹੈ, ਜਿਹਦੇ ਨਾਲ ਬਿਜਲੀ ਬੋਰਡ ਪ੍ਰਾਈਵੇਟ ਹੋਊਗਾ, ਕੰਪਨੀਆਂ ਦੇ ਹਵਾਲੇ ਹੋਊਗਾ, ਫਿਰ ਬਿਜਲੀ ਹੈ ਜਿਹੜੀ ਖਪਤਕਾਰਾਂ ਨੂੰ ਉਹਨਾਂ ਦੀ ਛਿੱਲ ਲਾਉਣੀ ਹੈ, ਮਹਿੰਗੀ ਹੋਣੀ ਹੈ। ਇਸੇ ਤਰ੍ਹਾਂ ਇੱਕ ਨਵਾਂ ਸੀਡ ਐਕਟ ਲਿਆਂਦਾ ਜਾ ਰਿਹਾ ਹੈ, ਜਿਹੜੀ ਯੂਨੀਵਰਸਿਟੀਆਂ ਨੂੰ ਖੋਜ ਕਰਦੇ ਪਾਬੰਦੀਆਂ ਲੱਗ ਜਾਣੀਆਂ, ਕੰਪਨੀਆਂ ਹੀ ਵੀ ਤਿਆਰ ਕਰਨਗੀਆਂ ਹਰ ਤਰ੍ਹਾਂ ਦੇ, ਤਾਂ ਉਹਦੇ ਨਾਲ ਜਿਹੜਾ ਕਿਸਾਨਾਂ ਦੀ ਜਾਣੀ ਆਰਥਿਕ ਲੁੱਟ ਹੋਊਗੀ। ਮਨਰੇਗਾ ਬੰਦ ਕਰਤੀ, ਨਵੇਂ ਕੋਡ ਆ ਜਿਹੜੇ ਮਜ਼ਦੂਰ ਵਿਰੋਧੀ ਕੋਡ ਆ ਜਿਹੜੇ ਲਿਆਂਦੇ ਜਾ ਰਹੇ ਆ। ਇਸੇ ਤਰ੍ਹਾਂ ਇਹ ਮੰਗਾਂ ਦੇ ਉੱਤੇ ਅਸੀਂ ਪੂਰੇ ਦੇਸ਼ ਵਿੱਚ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਧਰਨੇ ਦੇ ਰਹੇ ਹਾਂ, ਅੱਜ ਮਾਨਸਾ ਦੇ ਵਿੱਚ ਵੀ ਹੈ। ਇਹਦੇ ਨਾਲ ਨਾਲ ਸਾਡੀਆਂ ਹੋਰ ਮੰਗਾਂ ਨੇ ਵੀ ਹੜ੍ਹ ਮਾਰ ਪੀੜਤਾਂ ਨੂੰ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਸਾਨ ਮਜ਼ਦੂਰ ਜਦੋਂ ਸੱਠ ਸਾਲ ਦੇ ਹੋ ਗਏ ਉਹਨਾਂ ਨੂੰ ਦਸ ਹਜ਼ਾਰ ਰੁਪਏ ਦਾ ਜਿਹੜੀ ਪੈਨਸ਼ਨ ਹੈ ਉਹ ਲਾਗੂ ਕੀਤੀ ਜਾਵੇ। ਅੱਜ ਦੇ ਪ੍ਰਦਰਸ਼ਨ ਵੱਡੇ ਇਕੱਠ ਕੇਂਦਰ ਸਰਕਾਰ ਨੂੰ ਇਹ ਸੁਣਾਉਣੀ ਕਰਦੇ ਆ ਕਿ ਚਾਹੇ ਤੁਹਾਡਾ ਬਿਜਲੀ ਐਕਟ ਹੈ, ਚਾਹੇ ਤੁਹਾਡਾ ਬੀਜ ਐਕਟ ਹੈ, ਚਾਹੇ ਮਜ਼ਦੂਰ ਵਿਰੋਧੀ ਫੈਸਲਾ ਲਿਆ ਹੈ, ਇਹਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਜਿਵੇਂ ਖੇਤੀ ਕਾਨੂੰਨ ਰੱਦ ਕਰਵਾਏ ਸੀ, ਕੇਂਦਰ ਸਰਕਾਰ ਨੂੰ ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਕ ਵੱਡੇ ਇਕੱਠ ਹੈ ਉਹ ਝੁਕਾਉਣਗੇ ਤੇ ਫੈਸਲੇ ਲੋਕ ਵਿਰੋਧੀ ਵਾਪਸ ਲੈਣੇ ਪੈਣਗੇ।
ਜੇ ਲੋੜ ਪਈ ਦਿੱਲੀ ਕੂਚ ਕਰਨਗੇ ਪਹਿਲਾਂ ਦੀ ਤਰ੍ਹਾਂ?
ਦੇਖੋ, ਇਹ ਤਾਂ ਸੰਯੁਕਤ ਕਿਸਾਨ ਮੋਰਚਾ, ਕਿਉਂਕਿ ਅਸੀਂ ਅੱਜ ਇੱਥੇ ਲਾਗੂ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚਾ ਜੋ ਵੀ ਉਹਨਾਂ ਨੂੰ ਮਤਲਬ ਠੀਕ ਲੱਗਿਆ, ਜਿਹੋ ਜੀ ਕਾਲ ਆਊਗੀ, ਚਾਹੇ ਚੰਡੀਗੜ੍ਹ ਦੀ ਆਵੇ, ਚਾਹੇ ਰੇਲਾਂ ਰੋਕਣ ਦੀ ਆਵੇ, ਚਾਹੇ ਦਿੱਲੀ ਜਾਣ ਦੀ ਆਵੇ, ਉਹ ਤੇ ਪੰਜਾਬ ਦੇ ਲੋਕ ਫੁੱਲ ਚੜਾਉਣਗੇ।
ਪੰਜਾਬ ਸਰਕਾਰ ਦੇ ਨਾਲ ਤਾਂ ਹੈ ਹੀ ਸੀਗਾ, ਅੱਜ ਕੇਂਦਰ ਸਰਕਾਰ ਨਾਲ ਮੱਥਾ ਲਾਇਆ ਲੋਕਾਂ ਨੇ। ਅੱਜ ਸਮੁੱਚੇ ਭਾਰਤ ਦੇ ਵਿੱਚ ਜਿਹੜੇ ਦੋ ਬਿੱਲ ਲੈ ਕੇ ਆਈ ਹੈ ਸਰਕਾਰ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਲਿਆਈ ਸੀ, ਉਦੋਂ ਲੋਕਾਂ ਨੇ ਇਹਨਾਂ ਦੀ ਗੋਡੀ ਲਵਾਤੀ।
ਦਿੱਲੀ ਦੇ ਵਿੱਚ ਜਾ ਕੇ। ਇਹੀ ਬਿੱਲ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਲੈ ਆਈ ਹੈ। ਲੋਕਾਂ ਨੂੰ ਇਸ ਗੱਲ ਦੀ ਸਮਝ ਹੈ, ਲੋਕ ਨੱਕ ਨਾਲ ਜੀਭ ਲਵਾ ਦੇਣਗੇ, ਕਿਉਂਕਿ ਪੰਜ ਸਾਲਾਂ ਬਾਅਦ ਉਹੀ ਲਿਆ ਕੇ ਬਿੱਲ ਲੋਕਾਂ ਦੇ ਸਾਹਮਣੇ ਕਰਦੇ ਟੇਢੇ ਢੰਗ ਨਾਲ। ਹੁਣ ਸੂਬੇ ਸਰਕਾਰਾਂ ਨੂੰ ਬਿੱਲ ਭੇਜਤਾ, ਸੂਬੇ ਸਰਕਾਰਾਂ ਇੱਕ ਫਰਵਰੀ ਨੂੰ ਫੇਰ ਇਹ ਸੈਸ਼ਨ ਸੱਦ ਰਹੇ ਨੇ, ਜੇ ਉਹਦੇ ਵਿੱਚ ਪਾਸ ਕਰਤਾ ਤਾਂ ਫਿਰ ਪੰਜਾਬ ਦੇ ਵਿੱਚ ਅਮਨ ਚੈਨ ਨਹੀਂ ਰਹਿਣੀ ਤੇ ਇੱਥੋਂ ਦਾ ਲੋਕਾਂ ਦਾ ਗੁੱਸਾ ਸਾਂਭਣ ਨੂੰ ਤਿਆਰ ਹੈ। ਅੱਜ ਮਾਨਸਾ ਦੇ ਵਿੱਚ ਮੈਂ ਕਹਿੰਦਾ ਵੀ ਸੰਯੁਕਤ ਮੋਰਚੇ ਦੇ ਸੱਦੇ ਦੇ ਵਿੱਚ ਕਚਹਿਰੀਆਂ ਦੇ ਉੱਤੇ ਝੰਡੇ ਤੇ ਵਹੀਕਲ ਦਿਖ ਰਹੇ ਨੇ, ਲੋਕਾਂ ਦਾ ਐਡਾ ਠਾਠਾ ਮਾਰਦਾ ਇਕੱਠ ਹੈ। ਸਰਕਾਰ ਇਸ ਗੱਲ ਕੰਧ ਤੇ ਲਿਖਿਆ ਪੜ੍ਹ ਲੇ ਤਾਂ ਲੋਕ ਤਸੱਲੀ ਕਰਾ ਦੇਣਗੇ ਜੇ ਲੋਕ ਮਾਰੂ ਨੀਤੀਆਂ ਤੋਂ ਸਰਕਾਰ ਪਿੱਛੇ ਨਾ ਹਟੀ। ਅੱਜ ਦੇ ਪ੍ਰੋਗਰਾਮ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਮੋਰਚਾ ਇੱਕ ਮੀਟਿੰਗ ਸੱਦ ਰਿਹਾ, ਉਸ ਇਕੱਠ ਦਾ ਸਾਹਮਣਾ ਕਰਨ ਵਾਸਤੇ ਤੇ ਅੱਜ ਵਾਲੇ ਇਕੱਠ ਦਾ ਸਾਹਮਣਾ ਕਰਨ ਵਾਸਤੇ ਸਰਕਾਰ ਜੇ ਬਿੱਲ ਲਿਆਉਣਾ ਚਾਹੁੰਦੀ ਹੈ ਤਾਂ ਤਿਆਰ ਰਹੇ।
ਜੱਟਾਂ ਦੇ ਕਿਸਾਨਾਂ ਦੇ ਜਹਾਜ਼ ਜਿਹੜੇ ਟਰੈਕਟਰ ਨੇ ਫਿਰ ਜਾ ਸਕਦੇ ਦਿੱਲੀ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਸੰਯੁਕਤ ਮੋਰਚੇ ਦਾ, ਇਹ ਥੱਲੇ ਤੋਂ ਪਹਿਲਾਂ ਆਪਾਂ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ। ਅੱਜ ਫੇਰ ਵਿਉਂਤਬੰਦੀਆਂ ਦੇ ਨਾਲ ਮੌਲਾ ਤੇ, ਉਸ ਤੋਂ ਬਾਅਦ ਜਿੰਨੇ ਪੰਪ ਨੇ ਰਿਲਾਇੰਸ ਦੇ, ਉਸ ਤੋਂ ਬਾਅਦ ਟੋਲ ਪਲਾਜ਼ਿਆਂ ਤੇ, ਅਖੀਰ ਦੇ ਵਿੱਚ ਰੇਲ ਗੱਡੀਆਂ ਤੇ। ਰੇਲ ਗੱਡੀਆਂ ਵਾਲਾ ਜਦੋਂ ਸਾਡਾ ਜਿਹੜਾ ਫਾਈਨਲ ਹੋ ਗਿਆ ਧਰਨਾ, ਉਸ ਤੋਂ ਬਾਅਦ ਟਰੈਕ ਸਾਰੇ ਦਿੱਲੀ ਵੱਲ ਮੂੰਹ ਕਰਨਗੇ।
ਜਿਵੇਂ ਪਹਿਲਾਂ ਕਿਸਾਨ ਅੰਦੋਲਨ ਹੋਇਆ ਬਹੁਤ ਵੱਡਾ, ਮੋਦੀ ਨੂੰ ਤਿੰਨ ਕਾਨੂੰਨ ਵਾਪਸ ਲੈਣੇ ਪਏ। ਬਾਅਦ ਚ ਆ ਕੇ ਜਿਹੇ ਇੱਥੇ ਕੁਛ ਉਹ 'ਚ ਬਿਖਰੀਆਂ ਜਥੇਬੰਦੀਆਂ, ਲੋਕਾਂ ਨੂੰ ਲੱਗਦਾ ਸੀ ਵੀ ਇਹ ਅੰਦੋਲਨ ਹੁਣ ਓਡਾ ਨਹੀਂ ਹੋ ਸਕਦਾ, ਪਰ ਪਿਛਲੇ ਸਮੇਂ ਦੇ ਵਿੱਚ ਇੱਕ ਸਾਲ ਦੇ ਵਿੱਚ ਵਿੱਚ ਦਿੱਲੀ 'ਚ ਜਿਹੜੇ 'ਚ ਕਨਵੈਨਸ਼ਨ ਹੋਈ, ਉਹਦੇ 'ਚ ਟ੍ਰੇਡ ਯੂਨੀਅਨ, ਉਹ 'ਚ ਮੁਲਾਜ਼ਮ ਜਥੇਬੰਦੀਆਂ, ਉਹ 'ਚ ਕਿਸਾਨ ਮਜ਼ਦੂਰ ਜਥੇਬੰਦੀਆਂ, ਸਮੁੱਚਾ ਇੱਕ ਪਹਿਲਾਂ ਵਾਲੇ ਕਿਸਾਨ ਅੰਦੋਲਨ ਨਾਲੋਂ ਵੀ ਵੱਡਾ ਇੱਕ ਅੰਦੋਲਨ ਆਉਣ ਵਾਲੇ ਦਿਨਾਂ 'ਚ ਤੁਸੀਂ ਪੂਰੇ ਦੇਸ਼ ਦੇ ਵਿੱਚ ਦੇਖੋਗੇ। ਉਹਦੇ 'ਚ ਐਂ ਵੀ ਇਕੱਲੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ, ਹੁਣ ਜਿਹੜਾ ਲੈ ਕੇ ਆਏ ਨੇ ਇਹ ਬਿੱਲ, ਚਾਹੇ ਉਹ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਆ, ਆਮ ਜਨਤਾ ਤੋਂ ਉਹ ਬਿੱਲ ਨਹੀਂ ਭਰੇ ਜਾਣੇ ਜਿਹੜੇ ਪ੍ਰਾਈਵੇਟ ਕੰਪਨੀਆਂ ਦੇ ਹੱਥ 'ਚ ਬਿਜਲੀ ਦੇਤੀ। ਇਸੇ ਢੰਗ ਨਾਲ ਬੀਜ ਬਿੱਲ ਆ, ਮਨਰੇਗਾ ਦਾ ਕਾਨੂੰਨ ਆ, ਮਨਰੇਗਾ ਖਤਮ ਹੀ ਕਰਤੇ, ਇੱਕ ਤਰ੍ਹਾਂ ਨਾਲ ਭੋਗ ਪਾਉਣ ਵਾਲੀ ਸਿਲਸਿਲਾ ਇਹਨਾਂ ਨੇ ਕਰਤਾ, ਜਿਹਦੇ ਲਈ ਵੀ ਆਉਣ ਵਾਲੇ ਦਿਨਾਂ 'ਚ ਉਹ ਤਾਂ ਇਕੱਲੇ ਕਿਸਾਨ ਲੜੇ ਸੀ, ਹੁਣ ਕਿਸਾਨਾਂ ਦੇ ਨਾਲ ਮਜ਼ਦੂਰ, ਮਜ਼ਦੂਰਾਂ ਦੇ ਨਾਲ ਮੁਲਾਜ਼ਮ ਤੇ ਇਸੇ ਢੰਗ ਨਾਲ ਜਿਹੜੀਆਂ ਇੰਡਸਟਰੀਅਲ ਟ੍ਰੇਡ ਯੂਨੀਅਨਾਂ ਨੇ ਇੱਕ ਵੱਡਾ ਵਿਆਪਕ ਪੂਰੇ ਦੇਸ਼ ਦੇ ਵਿੱਚ ਅੱਜ ਮਤਲਬ ਇਕੱਠ ਹੋਣੇ ਨੇ, ਮੰਗ ਪੱਤਰ ਦਿੱਤੇ ਜਾਣੇ ਨੇ ਤੇ ਆਉਣ ਵਾਲੇ ਦਿਨਾਂ 'ਚ ਦਿੱਲੀ ਕੰਨੀ ਨੂੰ ਇਦੋਂ ਵੀ ਵੱਡਾ ਬਾਰਾਂ ਫਰਵਰੀ ਨੂੰ ਦੇਸ਼ ਪੱਧਰ ਦੀ ਹੜਤਾਲ ਆ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਉਹ 'ਚ ਵੀ ਸਮੁੱਚੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ। ਇਸ ਲਈ ਅੱਜ ਦਾ ਇਹ ਇਕੱਠ ਜਿਹੜਾ ਆਪਣੇ ਸਾਰੇ ਸਾਂਝਾ ਇਕੱਠ ਆ, ਜਿਹਦੇ ਕਿਸਾਨ ਮਜ਼ਦੂਰ ਮੁਲਾਜ਼ਮ ਨੇ ਤੇ ਇਹਨਾਂ ਦੀਆਂ ਸਮੱਸਿਆਵਾਂ ਦਿਨੋਂ ਦਿਨ ਸਰਕਾਰ ਹੱਲ ਨਹੀਂ ਕਰ ਰਹੀ ਤੇ ਜਿਹਦੇ ਕਰਕੇ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਨਾਲੋਂ ਵੱਡਾ ਅੰਦੋਲਨ ਇੱਕ ਵਿੱਢਣ ਜਾ ਰਹੇ ਨੇ ਤੇ ਉਹਦੇ।